ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰੈ ਚੜ ਜਾਏ। ਅੰਧ ਦਿਖੈ ਬਧਿਰ ਸੁਣੈ, ਜੋ ਅਕਾਲ ਕਿਰਪਾ ਕਰਾਏ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਕੈ ਅੰਸ ਲਾਵੋ, ਹੁਕਮ ਨ ਦੀਜੈ ਕਰਨੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਆਪ ਜੀ ਵਡਭਾਗੇ ਹੋ, ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਹਾਜ਼ਰੀ ਲਵਾਉਂਦੇ ਹੋ। ਆਓ ਪਾਵਨ ਰਸਨਾ ਨੂੰ ਪਵਿੱਤਰ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਮਾਈ ਭਾਈ, ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਨੂੰ ਸ਼ਰਵਣ ਕਰ ਰਹੇ ਹੋ। ਸੋ ਆਓ ਸ੍ਰੀ ਰਾਗ ਦੇ ਵਿੱਚ ਉਚਾਰਨ ਕੀਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਗੁਰਬਾਣੀ ਦੀ ਵਿਚਾਰ ਕਰੀਏ ਤੇ ਇਸ ਵਿਚਾਰ ਨੂੰ ਸਮਝ ਕੇ ਆਪਣੇ ਹਿਰਦੇ ਵਿੱਚ ਧਾਰਨ ਕਰੀਏ ਭਾਈ। ਜਿੱਥੇ ਇਸ ਪਵਿੱਤਰ ਗੁਰਬਾਣੀ ਦੀ ਕਥਾ ਆਪ ਜੀ ਸਪੀਕਰ ਰਾਹੀਂ ਘਰਾਂ ਵਿੱਚ ਬੈਠ ਕੇ ਜਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਰਵਣ ਕਰਦੇ ਹੋ, ਉੱਥੇ ਹੀ ਇਹ ਪਾਵਨ ਪਵਿੱਤਰ ਗੁਰਬਾਣੀ ਦੀ ਕਥਾ ਸੋਸ਼ਲ ਮੀਡੀਆ ਦੇ ਰਾਹੀਂ ਫੇਸਬੁੱਕ ਤੇ ਲਾਈਵ ਔਰ ਯੂਟਿਊਬ ਦੇ ਮਾਧਿਅਮ ਨਾਲ ਬੜੇ ਹੀ ਮਾਈ ਭਾਈ ਪਿਆਰ ਤੇ ਸਤਿਕਾਰ ਨਾਲ ਸ਼ਰਵਣ ਕਰ ਰਹੇ ਹੋ। ਸੋ ਆਓ ਅੱਜ ਆਪਾਂ ਅਗਲੇ ਸ਼ਬਦ ਦੀ ਵਿਚਾਰ ਕਰਨੀ ਹੈ, ਜੋ ਕਿ ਸ਼ਬਦ ਹੈ, ਲਬ ਕੁੱਤਾ ਕੂੜ ਚੂਹੜਾ, ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ। ਇਸ ਪਾਵਨ ਸ਼ਬਦ ਦੀ ਵਿਚਾਰ ਕਰਨੀ। ਜਿਸ ਵੇਲੇ ਸਤਿਗੁਰੂ ਨਾਨਕ ਦੇਵ ਮਹਾਰਾਜ ਅਯੋਧਿਆ ਤੋਂ ਬਾਅਦ ਕਾਂਸੀ ਵਿੱਚ ਜਾ ਕੇ ਗੰਗਾ ਦੇ ਪਵਿੱਤਰ ਕਿਨਾਰੇ ਤੇ ਨਿਵਾਸ ਕੀਤਾ, ਤਾਂ ਸਾਧ ਸੰਗਤ ਜੀ, ਉੱਥੇ ਬੈਠ ਕੇ ਸੱਚੇ ਪਾਤਸ਼ਾਹ ਪਰਮੇਸ਼ਰ ਦੇ ਨਾਮ ਦਾ ਜਸ ਕਰਦੇ ਨੇ। ਪਰਮੇਸ਼ਰ ਦੇ ਨਾਮ ਦਾ ਜਸ ਕਰਨਾ ਸ਼ੁਰੂ ਕੀਤਾ ਤੇ ਸਤਿਗੁਰਾਂ ਦਾ ਆਉਣਾ ਸੁਣ ਕੇ ਨਾ ਕਾਂਸੀ ਦੇ ਭਾਰੀ ਵਿਦਵਾਨ ਸਤਿਗੁਰਾਂ ਦੇ ਪਾਸ ਆਏ ਤੇ ਨਮਸਕਾਰ ਕੀਤੀ ਤੇ ਕਿਹਾ, ਮਹਾਰਾਜ, ਅਸੀਂ ਵੇਦ ਸ਼ਾਸਤਰ ਨਿਤਾ ਪ੍ਰਤੀ ਪੜ੍ਹਦੇ ਹਾਂ, ਸੁਣਦੇ ਵੀ ਹਾਂ, ਪਰ ਸਾਡੇ ਹਿਰਦੇ ਅੰਦਰ ਸ਼ਾਂਤੀ ਨਹੀਂ ਤੇ ਨਾ ਹੀ ਹੰਕਾਰ ਮਿਟਦਾ। ਤਾਂ ਸਤਿਗੁਰਾਂ ਨੇ ਉਹਨਾਂ ਨੂੰ ਫਿਰ ਉਪਦੇਸ਼ ਦਿੰਦਿਆਂ ਹੋਇਆਂ ਇਹ ਸ਼ਬਦ ਉਚਾਰਨ ਕੀਤਾ। ਕਈ ਵਾਰੀ ਆਪਾਂ ਵੀ ਕਹਿ ਦਿੰਦੇ ਹਾਂ ਵੀ ਬਾਣੀ ਬਹੁਤ ਪੜ੍ਹਦੇ ਹਾਂ, ਗੁਰਦੁਆਰੇ ਵੀ ਜਾਂਦੇ ਹਾਂ, ਸਤ ਸੰਗਤ ਵਿੱਚ ਵੀ ਰਹਿੰਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਮਨ ਦੀ ਭਟਕਣਾ ਨਹੀਂ ਖਤਮ ਹੁੰਦੀ, ਸੁੱਖ ਨਹੀਂ ਮਿਲਦਾ। ਇੱਦਾਂ ਦੇ ਬੜੇ ਗੁਰਸਿੱਖ ਨੇ ਬਥੇਰੇ, ਬੜੇ ਮਿਲ ਜਾਣਗੇ ਵੀ ਮੈਂ ਤਾਂ ਜੀ ਜਿੱਦੇ ਦਾ ਅੰਮ੍ਰਿਤ ਛਕਿਆ ਜਾਂ ਮੈਂ ਜਿੱਦੇ ਦਾ ਗੁਰੂ ਘਰ ਨਾਲ ਜੁੜਿਆ, ਮੈਂ ਤਾਂ ਬਾਣੀ ਪੜ੍ਹਦਾ, ਸਮਾਂ ਵੀ ਅੱਗੇ ਨਾਲੋਂ ਬਹੁਤ ਔਖਾ ਹੋ ਗਿਆ। ਇੱਦਾਂ ਦੇ ਹੈ ਬਹੁਤ ਮਿਲਦੇ ਹੈਗੇ। ਤੇ ਇਹ ਸਵਾਲ ਹੈ ਜਿਹੜਾ ਪੰਡਤਾਂ ਬ੍ਰਾਹਮਣਾਂ ਨੇ ਕੀਤਾ, ਤੇ ਇਹੀ ਸਵਾਲ ਆਪਾਂ ਸਤਿਗੁਰੂ ਜੀ ਦੇ ਅੱਗੇ ਆਪਾਂ ਵੀ ਸੇਮ ਟੂ ਸੇਮ ਰੱਖ ਸਕਦੇ ਹਾਂ। ਮਹਾਰਾਜ ਬਾਣੀ ਪੜ੍ਹਦੇ ਆ, ਸੁੱਖ ਫੇਰ ਵੀ ਨਹੀਂ। ਤੇ ਦੂਜਾ ਇਤਿਹਾਸਕ ਤੱਥ ਇਹ ਹੈ ਪਾਵਨ ਸ਼ਬਦ ਪਿੱਛੇ ਕਿ ਰਾਏ ਬੁਲਾਰ ਜੀ ਨੇ ਜਗਤ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਦੁਨੀਆ ਨੂੰ ਤਾਰਨਾ ਹੈ, ਕਿਰਪਾ ਕਰਕੇ ਮੈਨੂੰ ਵੀ ਪਵਿੱਤਰ ਉਪਦੇਸ਼ ਬਖਸ਼ੋ। ਤੇ ਬੇਨਤੀ ਮੰਨ ਕੇ ਫਿਰ ਸਤਿਗੁਰਾਂ ਨੇ ਇਸੇ ਸ਼ਬਦ ਦੁਆਰਾ ਰਾਏ ਬੁਲਾਰ ਨੂੰ ਬ੍ਰਹਮ ਗਿਆਨ ਦਾ ਉਪਦੇਸ਼ ਦਿੰਦੇ ਹੋਏ ਇਹ ਸ਼ਬਦ ਉਚਾਰਨ ਕੀਤਾ। ਸਾਧ ਸੰਗਤ ਜੀ, ਲਬ ਕੁੱਤਾ ਕੂੜ ਚੂਹੜਾ, ਹੱਗ ਖਾਧਾ ਮੁਰਦਾਰ। ਕਹਿੰਦੇ ਐ ਭਾਈ ਜਿਹੜਾ ਖਾਣ ਦਾ ਲਬ ਲਾਲਚ ਹੈ ਨਾ, ਇਹ ਕੁੱਤਾ ਹੈ। ਆਖੋ ਸਤਨਾਮ, ਕੁੱਤਾ ਹੈ। ਕੁੱਤੇ ਨੂੰ ਕਿੰਨਾ ਮਰਜ਼ੀ ਤੁਸੀਂ ਖਵਾ ਦਿਓ, ਕੁੱਤੇ ਨੇ ਖਾਣ ਪਿੱਛੇ ਆਪ ਦਾ ਮੂੰਹ ਮਾਰਨਾ ਹੀ ਮਾਰਨਾ। ਆਖੋ ਸਤਨਾਮ, ਕੁੱਤਾ ਹੈ, ਰੋਟੀ ਖਾਂਦੇ ਆ, ਕੁੱਤੇ ਦਾ ਲਾਲਚ ਫੇਰ ਵੀ ਨਹੀਂ ਆਉਂਦਾ। ਇੱਕ ਬੁਰਕੀ ਸੁੱਟ ਦਿਓ, ਦੋ ਸੁੱਟ ਦਿਓ, ਫੇਰ ਵੀ ਉਹ ਸਾਧ ਸੰਗਤ ਜੀ ਦੇਖੀ ਜਾਂਦਾ, ਦੇਖੀ ਜਾਂਦਾ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਲਬ ਕੁੱਤਾ, ਕਹਿੰਦੇ ਲਬ ਭਾਵ ਲਾਲਚ ਹੈ, ਇਹ ਕੁੱਤਾ ਹੈ। ਕਿਉਂਕਿ ਖਾਣ ਦੇ ਲਾਲਚੀ ਮਨੁੱਖ ਦੀ ਜਿਹੜੀ ਕੁੱਤਾ ਬਿਰਤੀ ਹੁੰਦੀ ਹੈ ਸਾਧ ਸੰਗਤ, ਖਾਣ ਪੀਣ ਦੇ ਬੜੇ ਸੇ ਇਨਸਾਨ ਨੇ, ਉਹ ਜ਼ਿੰਦਗੀ ਦਾ ਵਾਧਾ ਘਾਟਾ ਨਹੀਂ ਵੇਖਦੇ, ਉਹ ਨੁਕਸਾਨ ਨਹੀਂ ਵੇਖਦੇ ਵੀ ਇਹ ਬੰਦੇ ਨੇ ਮੇਰਾ ਭਲਾ ਕਰਨਾ ਜਾਂ ਕੀ ਕਰਨਾ। ਖਾਣ ਪੀਣ ਦੇ ਲਾਲਚਾਂ ਦੇ ਪ੍ਰਤੀ ਲਾਲਸਾ ਇੰਨੀ ਵੱਧ ਗਈ। ਸੋਸ਼ਲ ਮੀਡੀਆ ਤੇ ਸੁਣਦੇ ਆ, ਵੇਖਦੇ ਆ ਸਾਧ ਸੰਗਤ, ਯੂਪੀ, ਬਿਹਾਰ, ਮਹਾਰਾਸ਼ਟਰ ਕੰਨੀ ਸਾਧ ਸੰਗਤ ਧੀਆਂ ਭੈਣਾਂ ਦਾ ਸਾਧ ਸੰਗਤ ਜੀ ਵਪਾਰ ਕਰਦੇ ਆ, ਵੇਚਦੇ ਆ। ਉਹ ਕੀ ਹੈ ਜੀ? ਲਾਲਚ ਹੈ, ਲੋਭ ਹੈ। ਤੇ ਬੜੇ ਨੇ ਇਦਾਂ ਦੇ, ਇੱਥੇ ਵੀ ਸਾਨੂੰ ਇਦਾਂ ਦੇ ਮਿਲ ਜਾਣਗੇ ਸਾਧ ਸੰਗਤ ਜੀ, ਬੜੇ ਨੇ। ਸੋ ਮਹਾਰਾਜ ਕਹਿੰਦੇ ਜੋ ਕੂੜ ਚੂਹੜਾ, ਕੂੜ ਭਾਵ ਝੂਠ ਬੋਲਣਾ ਹੈ, ਇਹ ਚੂਹੜਾ ਹੈ ਭਾਵ ਚੰਡਾਲ ਹੈ। ਮਾਫ ਕਰਨਾ, ਇਹ ਸ਼ਬਦ ਜ਼ਿਆਦਾਤਰ ਜਿਹੜਾ ਹੈ ਮਜ਼੍ਹਬੀ ਸਿੰਘਾਂ ਲਈ ਵਰਤੇ ਜਾਂਦੇ ਆ, ਪਰ ਅਸਲ ਵਿੱਚ ਕਿਹਨੂੰ ਕਹਿੰਦੇ ਆ ਚੂਹੜਾ? ਚੰਡਾਲਾਂ ਨੂੰ। ਚੰਡਾਲ ਕੌਣ ਹੁੰਦੇ ਸੀਗੇ? ਜਿਹੜੇ ਸਾਧ ਸੰਗਤ ਚੰਡਾ ਲਾਉਂਦੇ ਸੀ। ਪਹਿਲਾਂ ਸ਼ਮਸ਼ਾਨ ਘਾਟਾਂ ਦੇ ਵਿੱਚ ਚੰਡਾਲ ਰੱਖੇ ਜਾਂਦੇ ਸੀ, ਉਹ ਚੰਡੇ ਲਾਉਂਦੇ, ਜਾਂ ਕੋਈ ਮਰਿਆ ਗਲਿਆ ਪਸ਼ੂ ਹੁੰਦਾ ਨਾ, ਉਹਨੂੰ ਹੱਡਾ ਰੋੜੀ ਦੇ ਵਿੱਚ ਸੁੱਟਣ ਜਾਂਦੇ। ਜਿਹੜੇ ਇਹੋ ਜਿਹਾ ਕਾਰਜ ਕਰਦੇ ਸੀ ਉਹਨਾਂ ਨੂੰ ਚੰਡਾਲ ਕਹਿੰਦੇ ਸੀ, ਉਹਨਾਂ ਲਈ ਇਹ ਸ਼ਬਦ ਵਰਤੇ ਜਾਂਦੇ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਇਦਾਂ ਦੇ ਲਫ਼ਜ਼ ਵਰਤਦਾ ਹੈ ਤਾਂ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ ਸਾਧ ਸੰਗਤ। ਇਸ ਕਰਕੇ ਧਿਆਨ ਰੱਖਣਾ ਚੀਜ਼ਾਂ ਦਾ। ਪਰ ਮੇਰੇ ਪਾਤਸ਼ਾਹ ਜੀ ਨੇ ਕਿਹਾ, ਉਹ ਦੁਨੀਆ ਦੇ ਲੋਕੋ, ਤੁਸੀਂ ਐਵੇਂ ਇਹ ਨੀਚ ਸ਼ਬਦ ਵਰਤਦੇ ਹੋ, ਪਰ ਇਹ ਨੀਚ ਸ਼ਬਦ ਕਿਹਨਾਂ ਲਈ ਹੈ? ਚੰਡਾਲਾਂ ਲਈ ਹੈ। ਫਿਰ ਸੱਚੇ ਪਾਤਸ਼ਾਹ ਕਹਿੰਦੇ ਠੱਗ ਖਾਧਾ ਮੁਰਦਾਰ ਸਾਰਿਆਂ ਦੇ ਤਾਈਂ ਭ੍ਰਿਸ਼ਟ ਕਰਨ ਵਾਲਾ ਹੈ, ਜੋ ਠੱਗੀ ਮਾਰ ਕੇ ਖਾਣਾ ਹੈ ਸਾਧ ਸੰਗਤ ਜੀ, ਉਹ ਮਰੇ ਹੋਏ ਪਸ਼ੂ ਦੇ ਮਾਸ ਖਾਣ ਦੇ ਬਰਾਬਰ ਹੈ। ਆਖੋ ਸਤਨਾਮ। ਹੁਣ ਬੜੇ ਬੰਦੇ ਨੇ ਕਹਿ ਦਿੰਦੇ ਜੀ ਅਸੀਂ ਤਾਂ ਮਾਸ ਖਾਂਦੇ। ਗੁਰੂ ਨਾਨਕ ਸਾਹਿਬ ਕੋਲ ਵੀ ਗਏ ਸੀ ਨਾ, ਅੱਗੇ ਪਾਵਨ ਸ਼ਬਦ ਦੀ ਵਿਚਾਰ ਆਉਣੀ ਆ, ਟੂਕ ਮਾਤਰ ਹੀ ਮੈਂ ਗੱਲ ਕਰਦਾ। ਕਾਜੀ ਤੇ ਹਿੰਦੂਆਂ ਦਾ ਪੈ ਗਿਆ ਰੌਲਾ, ਮੁਸਲਮਾਨਾਂ ਦਾ ਤੇ ਹਿੰਦੂਆਂ ਦਾ। ਮੁਸਲਮਾਨ ਕਹਿੰਦੇ ਜੀ ਸਾਡਾ ਸੂਰ ਖਾ ਜਾਂਦੇ ਆ, ਤੇ ਹਿੰਦੂਆਂ ਨੇ ਮਹਾਰਾਜ ਇਹ ਸਾਡੀ ਗਾਂ ਖਾ, ਅਸੀਂ ਗਾਂ ਨੂੰ ਮਾਤਾ ਮੰਨਦੇ ਹਾਂ। ਆਖੋ ਸਤਨਾਮ। ਅੱਜ ਵੀ ਬੜੇ ਨੇ, ਸਾਡੀ ਗਊ ਮਾਤਾ, ਸਾਡੀ ਗਊ ਮਾਤਾ, ਸਾਡੀ ਗਊ ਮਾਤਾ। ਕਿਉਂ ਬਈ? ਰਣਜੀਤ ਬਾਵੇ ਨੇ ਗਾਇਆ ਸੀ ਨਾ ਗੀਤ ਵੀ ਗਊ ਦੇ ਬਾਥਰੂਮ ਨੂੰ, ਪਿਸ਼ਾਬ ਨੂੰ ਸ਼ੁੱਧ ਮੰਨਦੇ ਆ। ਕਿਉਂ ਬਈ? ਇਹ ਸਾਧ ਸੰਗਤ ਜੀ ਗਊ ਨੂੰ ਮਾਤਾ ਮੰਨਦੇ ਆ, ਪਰ ਅੱਜ ਕੱਲ੍ਹ ਮਾਵਾਂ ਨੂੰ ਫਿਰ ਸਾਂਭਦੇ ਵੀ ਨਹੀਂ। ਬੜੇ ਨੇ ਸਾਧ ਸੰਗਤ ਜੀ, ਕਿੰਨੇ ਵਿਚਾਰੇ ਪਿੰਡਾਂ ਵਿੱਚ ਕਿਸਾਨ ਭਰਾ, ਜੱਟ ਜ਼ਿਮੀਂਦਾਰ ਕਿੰਨੇ ਔਖੇ ਹੁੰਦੇ ਆ, ਪੈਸੇ ਦੇ ਦੇ ਕੇ ਰਾਖੇ ਰੱਖਣੇ ਪੈਂਦੇ ਆ ਵੀ ਭਾਈ ਸਾਂਭੋ ਫਿਰ, ਮਾਫ ਕਰਨਾ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ ਮੁਸਲਮਾਨ ਸਾਡੀ ਗਾਂ ਨੂੰ ਖਾਂਦੇ ਆ।
ਤੇ ਮੁਸਲਮਾਨ ਕਹਿੰਦੇ ਜੀ ਇਹ ਸਾਡੇ ਸੂਰ ਨੂੰ ਖਾਂਦੇ ਆ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਏਦੂ ਵੱਡਾ ਮਹਾਪਾਪ ਤਾਂ ਕਹਿੰਦੇ ਪਰਾਇਆ ਹੱਕ ਖਾਣਾ ਹੈ। ਆਖੋ ਸਤਨਾਮ। ਕੀ ਕਹਿੰਦੇ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਉਹ ਕਹਿੰਦੇ ਤੁਸੀਂ ਤਾਂ ਇਸੇ ਪਿੱਛੇ ਲੜੀ ਜਾਂਦੇ ਹੋ, ਮਾਸ ਮਾਸ ਕਰ ਮੂਰਖ ਝਗੜੇ। ਅੱਜ ਵੀ ਮਾਸ ਦਾ ਰੌਲਾ ਬਹੁਤ ਪੈ ਰਿਹਾ। ਪਰ ਕਹਿੰਦੇ ਸਭ ਤੋਂ ਵੱਡਾ ਮਹਾਪਾਪ ਜੇ ਹੈ ਤਾਂ ਕਿਸੇ ਦਾ ਹੱਕ ਖੋਹ ਕੇ ਖਾਣਾ ਮਾਸ ਖਾਣ ਤੋਂ ਵੀ ਵੱਡਾ ਪਾਪੀ ਹੈ। ਆਖੋ ਸਤਨਾਮ। ਤਾਂ ਕਰਕੇ ਮਾਰ ਕੇ ਠੱਗੀ ਮਾਰਨੀ ਕਿਸੇ ਨਾਲ। ਤੇ ਸਾਧ ਸੰਗਤ ਜੀ ਫਿਰ ਅੱਗੇ ਕਹਿੰਦੇ ਪਰ ਨਿੰਦਾ ਪਰ ਮਲ ਮੁਖ ਸੁਧੀ ਆਗਣ ਕ੍ਰੋਧ ਚੰਡਾਲ। ਮਲ ਪੋਲਾ ਜਿਹਾ ਸ਼ਬਦ ਬੋਲਣਾ ਸਾਧ ਸੰਗਤ ਜੀ, ਤੇ ਸੁਧੀ ਅਧਕ ਲਾ ਕੇ ਸ਼ਬਦ ਉਚਾਰਨ ਕਰਨਾ। ਪਰ ਨਿੰਦਾ ਪਰ ਮਲ ਮੁਖ ਸੁਧੀ ਅਗਣ ਕ੍ਰੋਧ ਚੰਡਾਲ। ਕਹਿੰਦੇ ਪਰਾਈ ਨਿੰਦਿਆ, ਨਿੰਦਿਆ ਕਰਨੀ ਸਾਧ ਸੰਗਤ ਜੀ ਸੁਧੀ ਨਿਰੀ ਪਰਾਈ ਮੈਲ ਭਾਵ ਵਿਸ਼ਟਾ ਖਾਣ ਦੇ ਬਰੋਬਰ ਹੈ। ਆਖੋ ਸਤਨਾਮ। ਮਲ ਖਾਣਾ, ਗੰਦਗੀ ਖਾਣੀ ਸਾਧ ਸੰਗਤ। ਜੇ ਮਰ ਕਹਿੰਦੇ ਅਲਮਲ ਖਾਈ ਸਿਰ ਛਾਈ ਪਾਈ ਮੂਰਖ ਅੰਧੈ ਪਤ ਗਵਾਈ। ਕੌਣ ਖਾਂਦੇ ਨੇ ਅਲਮਲ? ਜਿਹਨੂੰ ਘੋਰ ਮੰਨਦੇ ਆ, ਅਘੋਰੀ ਸਾਧੂ ਹੁੰਦੇ ਆ ਇੱਕ ਅਘੋਰੀ ਸਾਧੂ, ਉਹ ਜ਼ਿਆਦਾਤਰ ਇਦਾਂ ਹੀ ਕਰਦੇ ਆ, ਗੰਦਗੀ ਖਾਂਦੇ ਆ ਸਾਧ ਸੰਗਤ। ਤੇ ਕਹਿੰਦੇ ਉਦੋਂ ਵੱਧ ਕਹਿੰਦੇ ਕਿਸੇ ਦੀ ਨਿੰਦਿਆ ਕਰਨੀ, ਪਰ ਨਿੰਦਾ ਪਰ ਮਲ ਮੁਖ ਸੁਧੀ, ਆਪਣੇ ਮੁਖ ਤੋਂ ਕਿਸੇ ਦੀ ਸਾਧ ਸੰਗਤ ਜੀ ਨਿੰਦਿਆ ਕਰਨੀ, ਕਿਸੇ ਦੀ ਬਦਖੋਈ ਕਰਨੀ, ਬੇਵਜ੍ਹਾ ਕਿਸੇ ਨੂੰ ਮਾੜਾ ਹੀ ਮਾੜਾ ਬੋਲੀ ਜਾਣਾ, ਉਹ ਕੀ ਹੈ ਜੀ? ਗੰਦਗੀ ਖਾਣ ਦੇ ਬਰੋਬਰ ਹੈ। ਆਗਣ ਕ੍ਰੋਧ ਚੰਡਾਲ, ਅੱਗ ਦੀ ਨਿਆਈ ਸਾੜਨ ਵਾਲਾ ਜੋ ਕ੍ਰੋਧ ਹੈ ਨਾ, ਉਹ ਸਾਧ ਸੰਗਤ ਜੀ ਚੰਡਾਲ ਹੈ, ਜਿਸ ਕਰਕੇ ਸਭ ਲੋਕ ਨੀਚ ਹੋ ਰਹੇ ਨੇ। ਆਖੋ ਸਤਨਾਮ। ਕਹਿੰਦੇ ਇੱਕ ਨਾ ਪੰਡਤ ਬੜਾ ਵਿਦਵਾਨ ਤੇ ਸਵੈ ਅਭਿਮਾਨੀ ਸੀ। ਸਵੈ ਅਭਿਮਾਨੀ ਕਹਿ ਲੋ ਵਿਵੇਕੀ ਸੀ। ਜੋ ਵੀ ਚੀਜ਼ ਬਣਾਉਣੀ ਆਪਣੇ ਆਪ ਬਣਾ ਕੇ ਖਾਣਾ, ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ। ਸਵੈ ਅਭਿਮਾਨੀ, ਆਪਣੇ ਆਪ ਦੇ ਵਿੱਚ ਸਾਧ ਸੰਗਤ ਜੀ ਕਾਇਮ ਰਹਿਣਾ। ਸਰੋ ਵਿਚਾਰ। ਕਹਿੰਦੇ ਰਾਜੇ ਨੇ ਨਾ ਉਸ ਨੂੰ ਰਾਜ ਦਰਬਾਰ ਵਿੱਚ ਬੁਲਾਇਆ, ਤੇ ਜਦੋਂ ਰਾਜੇ ਨੇ ਬੁਲਾਵਾ ਭੇਜਿਆ ਤੇ ਉਹ ਆਇਆ ਨਾ। ਰਾਜੇ ਨੇ ਵਜ਼ੀਰ, ਅਹਿਲਕਾਰ, ਖਜ਼ਾਨਚੀ ਤੇ ਦੀਵਾਨ ਨੂੰ ਵੀ ਭੇਜਿਆ, ਪਰ ਉਹ ਵਿਦਿਆ ਹੰਕਾਰੀ ਪੰਡਤ ਫੇਰ ਵੀ ਨਾ ਆਇਆ। ਤੇ ਸਾਧ ਸੰਗਤ ਜੀ ਇੱਕ ਭੰਗੀ ਕਹਿਣ ਲੱਗਾ ਕਿ ਮਹਾਰਾਜ ਮੈਨੂੰ ਆਗਿਆ ਦਿਓ, ਮੈਂ ਪੰਡਤ ਜੀ ਨੂੰ ਲੈ ਕੇ ਆਵਾਂਗਾ। ਉਹ ਰਾਜਾ ਕਹਿਣ ਲੱਗਾ ਜਦੋਂ ਇਹ ਵਜ਼ੀਰ ਅਹਿਲਕਾਰਾਂ ਦੇ ਕਹੇ ਨਹੀਂ ਆਇਆ, ਉਹ ਭਾਈ ਤੇਰੇ ਕਹੇ ਕਿਵੇਂ ਆਜੂ? ਆਖੋ ਸਤਨਾਮ। ਕਹਿੰਦਾ ਤੇਰੇ ਕਹੇ ਕਿਵੇਂ ਆਜੂ? ਸਾਧ ਸੰਗਤ ਜੀ ਭੰਗੀ ਨੇ ਕਿਹਾ ਮਹਾਰਾਜ ਮੈਂ ਜੁਗਤੀ ਜਾਣਦਾ ਹਾਂ, ਮੈਂ ਜਾਣਦਾ ਤਰੀਕਾ ਕਹਿੰਦਾ, ਬਸ ਕਿਰਪਾ ਕਰੋ, ਮੈਨੂੰ ਆਗਿਆ ਦਿਓ। ਤੇ ਸਾਧ ਸੰਗਤ ਜੀ, ਰਾਜੇ ਦੀ ਆਗਿਆ ਪਾ ਕੇ ਭੰਗੀ ਨੇ ਪੰਡਤ ਕੋਲ ਜਾ ਕੇ ਚੱਲਣ ਲਈ ਕਿਹਾ। ਤਾਂ ਉਹ ਕ੍ਰੋਧ ਨਾਲ ਕਹਿਣ ਲੱਗਾ ਕਿ ਜਦੋਂ ਮੈਂ ਰਾਜੇ ਦੇ ਖਾਸ ਆਦਮੀਆਂ ਦੇ ਕਹਿਣ ਤੋਂ ਨਹੀਂ ਗਿਆ, ਤਾਂ ਮੈਂ ਤੇਰੇ ਕਹੇ ਤੋਂ ਕਿਉਂ ਜਾਵਾਂਗਾ? ਤਾਂ ਸਾਧ ਸੰਗਤ ਜੀ, ਭੰਗੀ ਨੇ ਕਿਹਾ, ਪੰਡਤ ਜੀ, ਜਦੋਂ ਤੁਸੀਂ ਕਥਾ ਕਰਦੇ ਹੁੰਦੇ ਹੋ ਨਾ, ਉਦੋਂ ਆਪ ਹੀ ਕ੍ਰੋਧ ਨੂੰ ਚੰਡਾਲ ਆਖਦੇ ਹੋ। ਇਸ ਸਮੇਂ ਤੁਹਾਡੇ ਅੰਦਰ ਕ੍ਰੋਧ ਜੋ ਬੈਠਾ ਹੈ ਨਾ, ਉਹ ਚੰਡਾਲ ਹੈ ਜੋ ਮੇਰਾ ਭਾਈ ਹੈ। ਆਖੋ ਸਤਨਾਮ, ਉਹ ਮੇਰਾ ਭਾਈ ਹੈ। ਤੇ ਸਾਧ ਸੰਗਤ ਜੀ, ਹੁਣ ਤਾਂ ਜਾਂ ਤਾਂ ਕ੍ਰੋਧ ਛੱਡ ਕੇ ਤੁਰ ਪਵੋ, ਨਹੀਂ ਤਾਂ ਭਾਈ ਹੋਣ ਦੇ ਨਾਤੇ ਮੈਂ ਬਾਂਹ ਤੋਂ ਫੜ ਕੇ ਲੈ ਜਾਵਾਂਗਾ। ਆਖੋ ਸਤਨਾਮ। ਕਹਿੰਦਾ ਬਾਂਹ ਤੋਂ ਫੜ ਕੇ ਲੈ ਜਾਵਾਂਗਾ। ਪੰਡਤ ਸਮਝ ਗਿਆ ਤੇ ਕੰਨ ਢਿੱਲੇ ਕਰਕੇ ਰਾਜ ਸਭਾ ਵਿੱਚ ਚਲਾ ਗਿਆ। ਇਸ ਕਰਕੇ ਕਹਿੰਦੇ ਕ੍ਰੋਧ ਨੂੰ ਚੰਡਾਲ ਕਿਹਾ ਕਿ ਚੰਡਾਲ। ਸਾਧ ਸੰਗਤ ਜੀ, ਪਹਿਲਾਂ ਪੜ੍ਹ ਲਿਆ ਲਵ, ਕੁੱਤਾ, ਕੂੜ, ਚੂਹੜਾ, ਠੱਗ, ਖਾਧਾ ਮੁਰਦਾਰ, ਪੜ੍ਹਿਆ ਆਪਾਂ ਵਚਨ। ਇਸ ਕਰਕੇ ਇਹ ਕਰਮ ਨੀਚ ਨੇ, ਜਾਤਾਂ ਨਹੀਂ ਨੀਚੀਆਂ। ਮਾਫ ਕਰਨਾ, ਅੱਜ ਕੱਲ੍ਹ ਜਾਤਾਂ ਪਾਤਾਂ ਨੂੰ ਨੀਵਾਂ ਮੰਨ ਰੱਖਿਆ, ਪਰ ਬੰਦੇ ਦੇ ਨਖਿੱਧ ਕਰਮ ਹੀ ਬੰਦੇ ਦੇ ਨੀਚ ਕਰਮ ਹੈ। ਪੜ੍ਹਦੇ ਹੁੰਦੇ ਨਾ ਆਪਾਂ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸ਼ਰਮਾ। ਬੰਦੇ ਦੇ ਕਰਮ ਨੀਚ ਨੇ, ਕਰਮਾਂ ਕਰਕੇ ਨੀਚ ਹੈ ਸਾਧ ਸੰਗਤ ਜੀ, ਜਾਤਾਂ ਪਾਤਾਂ ਕਰਕੇ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ ਜਿਹੜੇ ਰਸ ਕੱਢ ਕੇ ਖਾਣੇ, ਕਸ ਭਾਵ ਕਸ਼ਿਸ਼ ਦੇ ਕੇ ਕੱਢੇ ਸ਼ਰਾਬਾਂ ਆਦਿ ਪੀਣੀਆਂ, ਤੇ ਫਿਰ ਆਪਣੇ ਮੂੰਹੋਂ ਆਪ ਹੀ ਸਿਫਤ ਕਰੀ ਜਾਣਾ ਕਿ ਮੇਰੇ ਵਰਗਾ ਕੋਈ ਨਹੀਂ। ਐ ਮੇਰੇ ਮਨ, ਇਹ ਕਰਮ ਮੇਰੇ ਕਰਤਾਰ ਪਰਮੇਸ਼ਰ, ਇਹੋ ਜਿਹੇ ਕਰਮਾਂ ਵਿੱਚ ਜੀਵ ਫਸੇ ਹੋਏ ਨੇ, ਭਾਵ ਮੰਦ ਕਰਮਾਂ ਵਿੱਚ ਲੱਗੇ ਹੋਏ ਨੇ। ਬਾਬਾ ਬੋਲੀਐ ਪਤ ਹੋਏ। ਐ ਪਿਆਰਿਓ, ਐਸੇ ਵਚਨ ਬੋਲਣੇ ਚਾਹੀਦੇ ਨੇ ਜਿਨ੍ਹਾਂ ਕਰਕੇ ਲੋਕ ਪਰਲੋਕ ਵਿੱਚ ਇੱਜ਼ਤ ਹੋਵੇ, ਪਤੀ ਪਰਮੇਸ਼ਰ ਦੀ ਪ੍ਰਾਪਤੀ ਹੋ ਸਕੇ, ਭਾਵ ਉੱਤਮ ਅਧਿਕਾਰੀ ਤੇ ਗੁਰਮੁਖਾਂ ਵਾਲੇ ਉਹ ਵਚਨ ਬੋਲੋ ਜਿਸ ਨਾਲ ਪ੍ਰਤਿਸ਼ਠਾ ਹੋਵੇ, ਤੇ ਕਨਿਸ਼ਟਕ ਗੁਰਮੁਖ ਫਿੱਕੇ ਵਚਨ ਨਾ ਬੋਲੋ। ਕੋਈ ਤੈਨੂੰ ਮਾੜਾ ਕਹਿ ਹੀ ਨਾ ਸਕੇ। ਦੁਨੀਆ ਦੇ ਵਿੱਚ ਐਸੇ ਕਰਮ ਕਰੀਏ ਸਾਧ ਸੰਗਤ ਜੀ। ਪਰ ਅਸੀਂ ਮਹਾਰਾਜ ਕਹਿੰਦੇ ਅਚਾਰੀ ਅਸੀਂ ਚੰਗੀਆਂ, ਵਿਵਹਾਰੀ ਬੁਰੀਆਂ। ਦੇਖਣ ਨੂੰ ਚੰਗੇ ਆ, ਪਰ ਵਿਵਹਾਰ ਸਾਡਾ ਬਹੁਤ ਮਾੜਾ ਜੀ। ਆਖੋ ਸਤਨਾਮ। ਹੈ ਨਾ, ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ। ਗੱਲੀਂ ਬਾਤੀਂ ਤਾਂ ਬਹੁਤ ਚੰਗੇ ਆ, ਗੱਲੀ ਸੋ ਸੱਜਣ ਵੀ ਇੱਕ ਨਾ ਟੁੱਟੇਂਦੀ ਨਾਲ। ਹਾਂ, ਗੱਲਾਂ ਕਰਨ ਵਾਲੇ ਐਂ ਕਰ ਲਓ ਜੀ, ਐਂ ਕਰ ਲਓ ਜੀ, ਐਂ ਕਰ ਲਓ, ਮੇਰੇ ਵਰਗਾ ਰਾਇ ਦੇਈ ਜਾਂਦਾ, ਦੇਈ ਜਾਂਦਾ, ਦੇਈ ਜਾਂਦਾ ਵੀ ਐਂ ਕਰ ਲਓ। ਤੇ ਜਦੋਂ ਲੋੜ ਪੈਂਦੀ ਹੈ, ਚੰਗਾ ਭਾਈ ਤੂੰ ਹੀ ਸ਼ੁਰੂ ਕਰ ਦੇ, ਮੁੜ ਕੇ ਪਿੱਛੇ ਨੂੰ ਲੱਤਾਂ ਖਿੱਚਣ ਲੱਗ ਜਾਂਦਾ। ਆਖੋ ਸਤਨਾਮ। ਕਿਉਂ ਵੀ ਗੱਲੀ ਬਾਤੀ ਨਹੀਂ ਕਹੀ ਇੱਧਰ, ਗੱਲਾਂ ਹੀ ਬਸ ਗੱਲਾਂ ਹੀ ਹੁੰਦੀਆਂ ਕਈਆਂ ਦੇ ਪੱਲੇ, ਅੰਦਰ ਕੱਖ ਨਹੀਂ ਹੁੰਦਾ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬੈ ਰੋਏ। ਜਿਨ੍ਹਾਂ ਦੇ ਅੰਦਰ ਸਤ ਸੰਤੋਖ ਦਇਆ ਧਰਮ ਵਿਚਾਰ ਆਦਿ ਉੱਤਮ ਸ਼੍ਰੇਸ਼ਟ ਗੁਣ ਹੈ ਨਾ, ਉਹ ਹੀ ਪਰਮੇਸ਼ਰ ਦੇ ਦਰਬਾਰ ਵਿੱਚ ਸ਼੍ਰੇਸ਼ਟ ਕਹੇ ਜਾਂਦੇ ਨੇ। ਸਾਧ ਸੰਗਤ ਜੀ, ਨੀਚ ਕਰਮ ਬੈ ਰੋਏ, ਨੀਚ ਕਰਮ ਵਾਲਿਆਂ ਨੂੰ ਬੈਠ ਕੇ ਰੋਣਾ ਹੀ ਪੈਂਦਾ ਹੈ, ਭਾਵ ਰੋ ਰੋ ਕੇ ਨਮੋਸ਼ੀ ਤੇ ਪਛਤਾਵੇ ਵਿੱਚ ਸਮਾਂ ਗੁਜ਼ਾਰਨਾ ਪੈਂਦਾ। ਸਾਧ ਸੰਗਤ ਜੀ, ਰਹਾਉ। ਰਸ ਸੋਹਿਣਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਹੁਣ ਕਈ ਸਾਡੇ ਭੁੱਲੜ ਸਿੱਖ ਹੈ, ਪਵਿੱਤਰ ਸ਼ਬਦ ਦਾ ਜਾਪ ਹੈ ਜਿਹੜਾ ਉਹ ਗਲਤ ਕਰਦਾ ਹੈ। ਰਸ ਸੋਹਿਣਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਇਦਾਂ ਕਰਦੇ। ਪਰ ਇਹਦਾ ਵਿਸਰਾਮ ਹੈ ਜਿਹੜਾ ਸਾਧ ਸੰਗਤ ਜੀ, ਰਸ ਸੋਹਿਣਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਇੱਥੇ ਵਿਸਰਾਮ ਹੋਣਾ, ਕਾਮਣ ਰਸ ਤੇ ਵਿਸਰਾਮ ਲੱਗਦਾ ਅਰਥਾਂ ਵਾਸਤੇ, ਜੇ ਅਰਥ ਪੜਾਂਗੇ। ਹੁਣ ਕੀ ਕਹਿੰਦੇ ਮਹਾਰਾਜ? ਕਹਿੰਦੇ ਜਿਹੜਾ ਸੋਨੇ ਜੋੜਨ ਦਾ ਰਸ ਹੈ ਨਾ, ਰਸ ਸੋਹਿਣਾ, ਰਸ ਸੋਹਿਣਾ ਰਸ ਰੂਪਾ। ਹੁਣ ਸੋਨਾ ਜੋੜਨ ਦਾ ਰਸ ਤੇ ਚਾਂਦੀ ਇਕੱਤਰ ਕਰਨ ਦਾ ਰਸ, ਭਾਵ ਸੋਨੇ ਚਾਂਦੀ ਦੇ ਗਹਿਣੇ ਪਹਿਨਣ ਦਾ ਰਸ ਹੈ, ਤੇ ਜੋ ਪਰਾਈਆਂ ਇਸਤਰੀਆਂ ਨਾਲ ਪ੍ਰੇਮ ਕਰਨ ਦਾ ਰਸ ਹੈ। ਬੜੇ ਨੇ ਇੱਦਾਂ ਦੇ ਸਾਧ ਸੰਗੀ ਮਹਾਮੂੜ ਮੂੜ ਮਤੀਏ ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਟਿਕਾਉਂਦੇ ਰਹਿੰਦੇ ਆ। ਸਾਧ ਸੰਗਤ ਜੀ ਮਾਫ ਕਰਨਾ, ਬੜੇ ਨੇ ਇੱਦਾਂ ਦੇ, ਤੁਹਾਨੂੰ ਮਿਲ ਜਾਣਗੇ। ਇਹੋ ਜਿਹਿਆਂ ਦੀ ਗੱਲ ਮਹਾਰਾਜ ਕਰਦੇ ਆ। ਇਸੇ ਪ੍ਰਕਾਰ ਵਿਕਾਰਾਂ ਦੀ ਇੱਛਾ ਰੱਖ ਕੇ ਸਰੀਰ ਉੱਤੇ ਪਰਮਲ ਕੀ ਵਾਸ, ਚੰਦਨ ਦੀ ਵਾਸ਼ਨਾ ਭਾਵ ਸੁਗੰਧੀ ਲਾਉਣ ਦਾ ਰਸ। ਇਹ ਸਾਧ ਸੰਗਤ ਜੀ ਜਿਵੇਂ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਇੱਕ ਰਾਜਾ ਬੜਾ ਧਨਵਾਨ ਤੇ ਵਕਾਰੀ ਸੀ। ਇੱਕ ਦਿਨ ਉਸ ਦੇ ਚਿੱਤ 'ਚ ਚਿਤਵਨੀ ਆਈ, ਇੱਕ ਮਹਾਤਮਾ ਨੂੰ ਕਹਿਣ ਲੱਗਾ ਮੈਨੂੰ ਵੀ ਉਪਦੇਸ਼ ਦਿਓ। ਤਾਂ ਮਹਾਤਮਾ ਨੇ ਕਿਹਾ ਕਿ ਉਜਾੜ ਵਿੱਚ ਇੱਕ ਮੰਦਰ ਬਣਾਓ, ਉੱਥੇ ਉਪਦੇਸ਼ ਦੇਵਾਂਗਾ। ਜਦੋਂ ਰਾਜੇ ਨੇ ਮੰਦਰ ਬਣਵਾ ਦਿੱਤਾ ਤਾਂ ਸੰਤਾਂ ਨੇ ਜਾ ਕੇ ਉਸ ਨੂੰ ਇੱਟਾਂ ਥੰਮਲਿਆ ਆਦਿ ਨਾਲ ਪੂਰਾ ਭਰ ਦਿੱਤਾ ਤੇ ਦਰਵਾਜ਼ੇ ਵੀ ਭਰੇ ਗਏ। ਫਿਰ ਰਾਜੇ ਨੂੰ ਉਪਦੇਸ਼ ਦੇਣ ਲਈ ਉੱਥੇ ਲੈ ਗਏ ਤੇ ਉੱਥੇ ਸਾਧ ਸੰਗਤ ਜੀ ਉਸ ਵੇਲੇ ਗੜਿਆਂ ਦੀ ਇੰਨੀ ਵਰਖਾ ਹੋਈ ਕਿ ਕਿਤੇ ਵੀ ਖੜੇ ਹੋਣ ਨੂੰ ਥਾਂ ਨਾ ਰਿਹਾ, ਕਿਉਂਕਿ ਮੰਦਰ ਸੀ, ਮੰਦਰ ਦੇ ਤਾਂ ਦਰਵਾਜ਼ੇ ਹੀ ਬੰਦ ਕਰਤੇ। ਆਖੋ ਸਤਨਾਮ। ਵੀ ਵੜਿਆ ਕਿੱਥੇ ਜਾਵੇ, ਹੁਣ ਗੜੇ ਪੈ ਰਹੇ ਆ, ਗੜੇ ਪੈਂਦੇ, ਵੜਨ ਨੂੰ ਥਾਂ ਨਾ ਰਿਹਾ। ਤਾਂ ਸੰਤਾਂ ਨੇ ਰਾਜੇ ਨੂੰ ਮੰਦਰ 'ਚ ਜਾਣ ਲਈ ਕਿਹਾ। ਤਾਂ ਰਾਜਾ ਕਹਿਣ ਲੱਗਿਆ, ਮਹਾਰਾਜ ਮੰਦਰ ਤਾਂ ਪੂਰਾ ਇੱਟਾਂ ਨਾਲ ਭਰਿਆ ਪਿਆ ਹੈ, ਅੰਦਰ ਕਿਵੇਂ ਵੜਿਆ ਜਾ ਸਕਦਾ ਹੈ? ਤਾਂ ਸੰਤ ਕਹਿਣ ਲੱਗੇ, ਰਾਜਨ, ਉਹ ਭਾਈ, ਐਵੇਂ ਵੀ ਹੀ ਤੇਰਾ ਮਨ ਵੀ ਪੂਰਾ ਵਿਕਾਰਾਂ ਤੇ ਪਦਾਰਥਾਂ ਨਾਲ ਭਰਿਆ ਪਿਆ, ਤੈਨੂੰ ਉਪਦੇਸ਼ ਕਿੱਥੋਂ ਦੇਈਏ? ਆਖੋ ਸਤਨਾਮ, ਤੈਨੂੰ ਉਪਦੇਸ਼ ਕਿੱਥੋਂ ਦੇਈਏ? ਆ ਮੰਦਰ ਤੂੰ ਬਣਾਇਆ ਨਾ, ਜਿਵੇਂ ਮੰਦਰ ਦੇ ਦਰਵਾਜ਼ੇ ਇੱਟਾਂ ਨਾਲ ਬੰਦ ਕਰਤੇ ਚਾਰੇ ਪਾਸਿਓਂ, ਅੰਦਰ ਵੜਨ ਨੂੰ ਜਗ੍ਹਾ ਨਹੀਂ, ਇਸੇ ਤਰ੍ਹਾਂ ਕਹਿੰਦੇ ਤੇਰਾ ਸਰੀਰ ਵੀ ਹੈ, ਤੇਰਾ ਮਨ ਵੀ ਹੈ, ਇਹ ਵਿਕਾਰਾਂ ਨਾਲ ਹੀ ਭਰਿਆ ਪਿਆ ਹੈ। ਆਖੋ ਸਤਨਾਮ, ਇੱਥੇ ਉਪਦੇਸ਼ ਕਿੱਥੋਂ ਦੇ ਦਈਏ? ਤੇਰੇ ਤਾਂ ਮਨ ਅੰਦਰ ਉਪਦੇਸ਼ ਲਈ ਥਾਂ ਹੀ ਨਹੀਂ। ਤਾਂ ਮਹਾਤਮਾ ਨੇ ਰਾਜੇ ਦੇ ਵਿਕਾਰ ਮਿਟਾਉਣ ਵਾਸਤੇ ਐਵੇਂ ਸਿੱਖਿਆ ਦਿੱਤੀ ਤੇ ਰਾਜਾ ਸਮਝ ਗਿਆ। ਆਖੋ ਸਤਨਾਮ, ਰਾਜਾ ਸਮਝ ਗਿਆ। ਸਾਧ ਸੰਗਤ, ਇਹੀ ਕਾਰਨ ਹੈ ਸਾਨੂੰ ਬਾਣੀ ਦਾ ਆਨੰਦ ਨਹੀਂ ਆ ਰਿਹਾ, ਸਾਨੂੰ ਬਾਣੀ ਪੜ੍ਹਨੀ ਨਹੀਂ ਚੰਗੀ ਲੱਗਦੀ, ਸਾਨੂੰ ਬਾਣੀ ਸੁਣਨੀ ਨਹੀਂ ਚੰਗੀ ਲੱਗਦੀ, ਸਾਨੂੰ ਨਾ ਕਥਾ ਚੰਗਾ ਲੱਗੇ, ਨਾ ਕੀਰਤਨ ਚੰਗਾ ਲੱਗੇ, ਨਾ ਗੁਰਦੁਆਰਾ ਆਉਣਾ ਚੰਗਾ ਲੱਗੇ। ਗੱਲ ਕੀ ਹੈ? ਉਹ ਦੁਨਿਆਵੀ ਪਦਾਰਥਾਂ ਨਾਲ ਤਾਂ ਮਨ ਪਹਿਲਾਂ ਹੀ ਭਰਿਆ ਪਿਆ। ਆਖੋ ਸਤਨਾਮ, ਵੀ ਮਨ ਕਿਵੇਂ ਕਰੇ ਗੁਰੂ ਘਰ ਆਉਣ ਦਾ? ਇੱਦਾਂ ਹੀ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਰਸ ਘੋੜੇ ਰਸ ਸੇਜਾਂ ਮੰਦਰ, ਰਸ ਮਿੱਠਾ ਰਸ ਮਾਸ। ਇੱਥੇ ਘੋੜਿਆਂ ਦੀ ਸਵਾਰੀ ਦਾ ਰਸ। ਹੁਣ ਘੋੜੇ ਤਾਂ ਅੱਜ ਕੱਲ੍ਹ ਹੈ ਹੀ ਨਹੀਂ, ਗੁਰੂ ਨਾਨਕ ਸਾਹਿਬ ਵੇਲੇ ਸੀਗੇ। ਅੱਜ ਕੱਲ੍ਹ ਸਾਧ ਸੰਗਤ ਜੀ ਮੋਟਰਸਾਈਕਲ ਹੋਵੇ, ਬੁਲਟ ਹੋਵੇ, ਗੱਡੀ ਹੋਵੇ, ਵੱਡੀ ਤੋਂ ਵੱਡੀ ਹੋਵੇ, ਸਾਰੇ ਹੀ ਭਾਲਦੇ ਆ। ਕਿਉਂ ਜੀ? ਕੋਈ ਨਹੀਂ, ਕੋਈ ਵਿਰਲਾ ਹੈ ਜਿਹੜਾ ਅੱਜ ਕੱਲ੍ਹ ਸਾਈਕਲ ਚੱਕਦਾ ਹੈ। ਨਹੀਂ ਤਾਂ ਦੁਕਾਨ ਤੇ ਜਾਣਾ ਤਾਂ ਸਾਈਕਲ, ਪੱਠੇ ਲੈਣ ਜਾਣਾ ਤਾਂ ਮੋਟਰਸਾਈਕਲ। ਸਾਧ ਸੰਗਤ ਜੀ, ਮੋਟਰਸਾਈਕਲ ਬਿਨਾਂ ਤਾਂ ਸਾਡੀ ਅੱਡੀ ਨਹੀਂ ਲੱਗਦੀ ਕਿਤੇ। ਆਖੋ ਸਤਨਾਮ। ਕਿਉਂ ਬਈ? ਉਹ ਘੋੜੇ ਘੋੜੇ ਹੀ ਮੰਨੋ ਇਹਨਾਂ ਨੂੰ। ਬਾਹਰ ਕਹਿੰਦੇ ਰਸ ਘੋੜੇ ਰਸ ਸੇਜਾ ਮੰਦਰ, ਰਸ ਮਿੱਠਾ ਰਸ ਮਾਸ। ਤੇ ਸਾਧ ਸੰਗਤ ਜੀ, ਐਵੇਂ ਘੋੜਿਆਂ ਦੀ ਸਵਾਰੀ ਦਾ ਰਸ, ਸੋਹਣੀਆਂ ਸੇਜਾਂ ਤੇ ਘਰਾਂ ਸੋਹਣਿਆਂ ਦਾ ਰਸ ਤੇ ਪ੍ਰੇਮ, ਮਿੱਠੇ ਪਦਾਰਥ ਖਾਣ ਦਾ ਪ੍ਰੇਮ ਤੇ ਮਾਸ ਖਾਣ ਦਾ ਪ੍ਰੇਮ। ਸਾਧ ਸੰਗਤ, ਇੱਥੇ ਰਸ ਸਰੀਰ ਕੇ ਕਹਿ ਕਟ ਨਾਮ ਨਿਵਾਸ ਹੈ ਭਾਈ। ਇਸ ਸਰੀਰ ਦੇ ਤਾਈਂ ਇੰਨੇ ਸਵਾਦ ਚੁੰਬੜੇ ਪਏ ਐ, ਫਿਰ ਕਿੱਥੋਂ ਤੇਰੇ ਹਿਰਦੇ ਵਿੱਚ ਨਾਮ ਦਾ ਨਿਵਾਸਾ ਹੋਵੇ? ਆਖੋ ਸਤਨਾਮ, ਨਾਮ ਦਾ ਨਿਵਾਸਾ ਕਿਵੇਂ ਹੋਵੇ ਭਾਈ? ਇੱਕ ਵੈਸ਼ਨੂੰ ਸੀ ਤੇ ਉਸਨੇ ਇੱਕ ਜੱਗ 'ਚ ਜਾ ਕੇ ਇੰਨੇ ਮਾਲ ਪੂੜੇ ਖਾ ਲਏ ਕਿ ਪੇਟ ਦਰਦ ਹੋਣ ਲੱਗ ਗਿਆ। ਕੋਈ ਸੀਗਾ ਮੇਰੇ ਵਰਗਾ, ਤੇ ਜੱਗ ਕਹਿ ਲਓ ਦਾ ਦੂਜਾ ਕਹਿ ਲਓ ਵੀ ਆਪਣੇ ਵਰਗਿਆਂ ਦੇ ਲਾ ਲਓ ਵੀ ਕਿਸੇ ਸਿੱਖ ਨੇ ਗੁਰਦੁਆਰੇ ਕਰਾਇਆ ਪਾਠ ਤੇ ਮਾਲ ਪੂੜਿਆਂ ਦਾ ਤੇ ਖੀਰ ਦਾ ਲਾਤਾ ਲੰਗਰ, ਆਖੋ ਸਤਨਾਮ। ਐਂ ਜੇ ਸਮਝੋ ਇਸ ਚੀਜ਼ ਨੂੰ, ਹੋਰ ਨਹੀਂ ਤੁਹਾਨੂੰ ਸਮਝ ਆਉਣੀ ਕਿਵੇਂ। ਕਹਿੰਦੇ ਭਾਈ ਉਹ ਖਾ ਲਿਆ, ਪੇਟ ਭਰ ਕੇ ਢਿੱਡ ਭਰ ਲਿਆ, ਬੇਸਬਰਿਆਂ ਵਾਂਗੂ ਵੀ ਪਤਾ ਨਹੀਂ ਕੱਲ੍ਹ ਨੂੰ ਮਿਲੂ ਕਿ ਨਾ ਮਿਲੂ, ਕੋਈ ਇਦਾਂ ਦੇ ਵੀ ਆ। ਤੇ ਜਦੋਂ ਬਾਹਲਾ ਖਾ ਲਿਆ ਤੇ ਢਿੱਡ ਹੈ ਜਿਹੜਾ ਉਹ ਦਰਦ ਕਰਨ ਲੱਗ ਗਿਆ। ਫਿਰ ਡਾਕਟਰ ਦੇ ਕੋਲ ਜਾ ਕੇ ਕਹਿਣ ਲੱਗਿਆ ਜੀ, ਕਹਿੰਦਾ ਮੇਰੇ ਨਾ ਢਿੱਡ 'ਚ ਦਰਦ ਹੁੰਦਾ। ਤਾਂ ਸਾਧ ਸੰਗਤ ਜੀ, ਹੁਣ ਉਹ ਹਕੀਮ ਨੇ, ਡਾਕਟਰ ਨੇ ਖਾਣ ਲਈ ਚੂਰਨ ਦਿੱਤਾ ਤੇ ਉਹ ਹਕੀਮ ਨੂੰ ਕਹਿਣ ਲੱਗਾ, ਹਕੀਮ ਸਾਹਿਬ, ਮੇਰੇ ਢਿੱਡ ਵਿੱਚ ਚੂਰਨ ਜੋਗੀ ਥਾਂ ਬਾਕੀ ਹੁੰਦਾ ਤਾਂ ਮੈਂ ਇੱਕ ਪੂੜਾ ਹੋਰ ਨਾ ਖਾ ਲੈਂਦਾ? ਆਖੋ ਸਤਨਾਮ। ਕਹਿੰਦਾ ਇੱਕ ਪੂੜਾ ਹੋਰ ਨਾ ਖਾ ਲੈਂਦਾ। ਸੋ ਇਸ ਕਰਕੇ ਜਿੱਥੇ ਜਿਹੜੇ ਥਾਂ ਪਰਮਾਤਮਾ ਦੇ ਨਾਮ ਦਾ ਵਾਸਾ ਹੋਣਾ ਸੀ ਨਾ, ਉਹ ਤਾਂ ਵਿਕਾਰਾਂ ਨਾਲ ਭਰਿਆ ਪਿਆ। ਨਾਮ ਦਾ ਨਿਵਾਸ ਦੱਸੋ ਹੁਣ ਕਿੱਥੇ ਹੋਵੇ? ਆਖੋ ਸਤਨਾਮ। ਹੋ ਸਕਦਾ ਭਾਈ? ਨਹੀਂ ਹੋ ਸਕਦਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਤਾਈਓ ਸਾਡਾ ਮਨ ਨਹੀਂ ਬਾਣੀ ਪੜ੍ਹਨ ਵਾਸਤੇ ਕਰਦਾ, ਤਾਈਓ ਸਾਡਾ ਮਨ ਗੁਰਦੁਆਰੇ ਨਹੀਂ ਆਉਣ ਕਰਕੇ ਕਰਦਾ, ਕਿਉਂਕਿ ਅਸੀਂ ਪਹਿਲਾਂ ਹੀ ਕਦੇ ਮੋਬਾਈਲ ਤੇ ਦੇਖ ਲਿਆ, ਕਦੇ ਟੈਲੀਵਿਜ਼ਨ ਤੇ ਕੁਛ ਦੇਖ ਲਿਆ, ਕਦੇ ਕੁਛ ਵੇਖ ਲਿਆ। ਹੁਣ ਗੁਰਦੁਆਰੇ ਆਉਣ ਦੀ ਸੋਝੀ ਹੋਵੇ ਤਾਂ ਹੀ ਆ ਨਾ, ਜੇ ਗੁਰੂ ਦਾ ਸ਼ਬਦ ਕੋਈ ਸੁਰਤ ਵਿੱਚ ਵਾੜਿਆ ਹੋਵੇ, ਉਹ ਤਾਂ ਹੈ ਹੀ ਕੋਈ ਨਹੀਂ। ਰਾਤ ਨੂੰ ਜਿੰਨਾ ਚਿਰ 12 ਵਜੇ ਤੱਕ ਨੈਟ ਨਹੀਂ ਖਤਮ ਹੁੰਦਾ ਨਾ, 12 ਵਜੇ ਤੱਕ ਜਿੰਨਾ, ਓਨਾ ਚਿਰ ਲੱਗੇ ਰਹਿੰਦੇ ਆ, ਲੱਗੇ ਰਹਿੰਦੇ ਆ। ਫਿਰ 12 ਵਜੇ ਕਿਤੇ ਸੌਣ ਲੱਗਦੇ ਆ, ਤਿਆਰੀ ਕਰਦੇ ਆ, ਸੌਂਦੇ ਸੌਂਦਿਆਂ ਨੂੰ 1 ਵੱਜ ਜਾਂਦਾ ਤੇ ਮੁੜ ਕੇ ਜਾਗ ਕਿਵੇਂ ਆਜੂ 4 ਵਜੇ? ਆਖੋ ਸਤਨਾਮ। ਆ ਕਈ ਮੈਨੂੰ ਵੀ ਵਿਚਾਰੇ ਹੱਥ ਜੇ ਜੋੜਦੇ ਸੀ, ਕਹਿੰਦੇ ਬਾਬਾ 4 ਵਜੇ ਹੀ ਬੋਲ ਪਿਆ ਕਰ। ਮੈਂ ਕਿਹਾ ਮੈਂ ਨਹੀਂ ਬੋਲਦਾ, ਮੇਰਾ ਟਾਈਮ ਤਾਂ 3:30 ਦਾ, ਤੁਸੀਂ ਆਪ ਦਾ ਵੇਖਣਾ, ਮੈਂ ਆਪ ਦਾ ਵੇਖਣਾ। ਦੇਖ ਲਓ ਇਦਾਂ ਦੇ ਕੀ ਕਰਾਂਗੇ? ਉਹ ਸਾਨੂੰ ਤਾਂ ਚੰਗਾ ਲੱਗਣਾ ਜੇ ਅਸੀਂ ਇਧਰਲੇ ਪਾਸੇ ਨੂੰ ਆਈਏ ਨਾ, ਜੇ ਸਤਿਗੁਰਾਂ ਦੇ ਚਰਨਾਂ 'ਚ ਬੈਠਾਂਗੇ, ਜੇ ਅੰਦਰ ਕੋਈ ਨਾਮ ਦਾ ਰਸ ਪਾਵਾਂਗੇ, ਕੋਈ ਕਿਣਕਾ ਪਾਵਾਂਗੇ, ਫੇਰ ਹੀ ਗੱਲ ਬਣਨੀ ਹੈ ਨਾ। ਉਹ ਸਾਧ ਸੰਗਤ ਜੀ, ਸਵਾਦ ਤਾਂ ਤਾਂ ਹੀ ਆਵੇ। ਜਿਵੇਂ ਸਾਧ ਸੰਗਤ ਜੀ ਕੋਈ ਪਦਾਰਥ ਛਕਣਾ, ਬੰਦੇ ਨੂੰ ਪਦਾਰਥ ਓਨਾ ਚਿਰ ਵਧੀਆ ਨਹੀਂ ਲੱਗਦਾ। ਅਗਲਾ ਕਹਿੰਦਾ ਰੋਟੀ ਖਾ ਲਾ, ਕਹਿੰਦਾ ਮੈਂ ਨਹੀਂ ਖਾਂਦਾ। ਉਹ ਖਾ ਕੇ ਤਾਂ ਵੇਖ ਕਿੰਨੀ ਸਵਾਦ ਆ, ਤੂੰ ਦੇਖ ਤਾਂ ਸਹੀ। ਤੇ ਜਦੋਂ ਕਹਿੰਦਾ ਮੂੰਹ ਨੂੰ ਲਾਉਂਦਾ ਲੱਗਦਾ ਸਵਾਦ, ਫਿਰ ਜਿਹੜਾ ਨਾ ਨਾ ਕਰਦਾ ਸੀ, ਚੱਲ ਕਹਿੰਦੇ ਇੱਕ ਦੇ ਦੇ, ਦੇਖ ਲੈਂਦੇ ਆ, ਫਿਰ ਇੱਕ ਦੀ ਥਾਂ ਤੇ ਪੰਜ ਛੇ ਪਾੜ ਦਿੰਦਾ। ਆਖੋ ਸਤਨਾਮ। ਇਸੇ ਤਰ੍ਹਾਂ ਗੁਰਬਾਣੀ ਦਾ ਰਸ ਲੈ ਕੇ ਤਾਂ ਵੇਖੋ, ਸਤਿਗੁਰਾਂ ਦੇ ਚਰਨਾਂ 'ਚ ਬੈਠ ਕੇ ਤਾਂ ਵੇਖੋ, ਫਿਰ 5-4 ਮਿੰਟ ਬੈਠੋ ਤਾਂ ਸਹੀ, ਗੁਰੂ ਘਰ ਵੱਲ ਮੂੰਹ ਤਾਂ ਕਰੋ, ਫੇਰ ਹੀ ਜੀ ਕਰੇਗਾ। ਨਹੀਂ ਤਾਂ ਫਿਰ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਫੇਰ ਕਿਤੇ ਮਹਾਰਾਜ ਨੇ ਕਿਰਪਾ ਕਰਨੀ ਹੈ, ਸਾਨੂੰ ਇਹ ਸੋਝੀ ਆਵੇ। ਤਾਂ ਕਰਕੇ ਮਹਾਰਾਜ ਕਹਿੰਦੇ, ਜਿਤ ਬੋਲੀਐ ਪਤ ਪਾਈਐ ਸੋ ਬੋਲਿਆ ਪ੍ਰਵਾਨ ਹੈ। ਭਾਈ, ਜਿਨ੍ਹਾਂ ਵਚਨਾਂ ਦੇ ਬੋਲਣ ਕਰਕੇ ਪਰਲੋਕ ਵਿੱਚ ਇੱਜ਼ਤ ਪਾਈ ਦੀ ਹੈ, ਉਹ ਬੋਲਿਆ ਪ੍ਰਵਾਨ ਹੈ। ਫਿੱਕਾ ਬੋਲ ਬਿਗੁਚਣਾ, ਸੁਣ ਮੂਰਖ ਮਨ ਅਜਾਣ। ਬੇਰਸ ਬਚਨ ਬੋਲਣਾ ਸਾਧ ਸੰਗਤ ਜੀ ਖਰਾਬ ਹੋਣਾ ਹੈ। ਆਪਣੇ ਮਨ ਨੂੰ ਸਮਝਾਉਣਾ ਕਰ ਕਿ ਮੂਰਖ ਮਨ, ਅਣਜਾਣ ਮਨ ਵਿੱਚ ਸੁਭ ਸਿੱਖਿਆ ਨੂੰ ਸੁਣਨਾ ਕਰ। ਜੋ ਤਿਸ ਭਾਵੈ ਸੇ ਭਲੇ, ਹੋਰ ਕੇ ਕਹਿ ਵਖਾਣ। ਜਿਹੜੇ ਉਸ ਵਾਹਿਗੁਰੂ ਨੂੰ ਭਾਉਂਦੇ ਨੇ, ਉਹ ਚੰਗੇ ਨੇ, ਉਹਨਾਂ ਦੇ ਬਾਬਤ ਹੋਰ ਕੀ ਕਹਿਣਾ ਕਰੀਏ। ਤਿਨ ਮਤ ਤਿਨ ਪਤ ਤਿਨ ਧਨ ਪੱਲੇ, ਜਿਨ ਹਿਰਦੈ ਰਹਿਆ ਸਮਾਏ। ਮਹਾਰਾਜ ਕਹਿੰਦੇ ਉਹਨਾਂ ਦੇ ਪਾਸ ਆਤਮ ਵਸ਼ੈਣੀ ਮਤ ਹੈ, ਪ੍ਰਤਿਸ਼ਠਾ ਹੈ। ਉਹਨਾਂ ਤੱਤ ਬੇਤਿਆਂ ਦੇ ਪੱਲੇ ਨਾਮ ਰੂਪੀ ਧਨ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਸਮਾ ਰਿਹਾ, ਭਾਵ ਲੀਨ ਹੋ ਰਿਹਾ ਹੈ। ਤਿਨ ਕਾ ਕਿਆ ਸਲਾਹਣਾ ਅਵਰ ਸੁਆਲਿਓ ਕਾਏ। ਕਹਿੰਦੇ ਉਹਨਾਂ ਮਹਾਂਪੁਰਖਾਂ ਦੀ ਕੀ ਸਿਫਤ ਕਰੀਏ, ਉਹ ਤਾਂ ਵਾਹਿਗੁਰੂ ਦਾ ਰੂਪ ਹੀ ਨੇ, ਭਾਵ ਉਹਨਾਂ ਦੀ ਮਹਿਮਾ ਅਕੱਥ ਹੈ, ਉਹਨਾਂ ਤੋਂ ਬਿਨਾਂ ਕਿਸੇ ਹੋਰ ਦੀ ਸਿਫਤ ਕਰਨੀ ਸਾਧ ਸੰਗਤ ਜੀ ਉਹ ਕੋਈ ਤੁਕ ਨਹੀਂ ਰਹਿ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦਾ, ਨਾਨਕ ਨਦਰੀ ਬਾਹਰੇ ਰਾਚੈ ਦਾਨ ਨਾ ਨਾਏ। ਸਤਿਗੁਰੂ ਜੀ ਕਥਨ ਕਰਦੇ ਹੈ ਕਿ ਜੋ ਜੀਵ ਵਾਹਿਗੁਰੂ ਦੀ ਕਿਰਪਾ ਰੂਪੀ ਦ੍ਰਿਸ਼ਟੀ ਤੋਂ ਬਾਹਰ ਨੇ ਨਾ, ਨਾ ਨਾਮ ਜਪ ਸਕਦੇ ਆ ਤੇ ਨਾ ਹੀ ਕੋਈ ਦਾਨ ਕਰਨ ਵਿੱਚ ਰੁਚੀ ਰੱਖਦੇ ਆ ਸਾਧ ਸੰਗਤ ਜੀ, ਤੇ ਨਾ ਆਪਣੀ ਕਿਰਤ ਵੰਡ ਕੇ ਛਕ ਸਕਦੇ। ਭਾਵ ਪਰਮੇਸ਼ਰ ਦੀ ਨਜ਼ਰ ਤੋਂ ਬਾਹਰ ਨਾ ਜਿਹੜੇ ਉਹ ਦਾਨ ਲੈਣ ਵਿੱਚ ਵੀ ਰਚੇ ਰਹਿੰਦੇ ਨੇ, ਭਾਵ ਮਾਇਆ ਵਿੱਚ ਰਚੇ ਰਹਿੰਦੇ ਨੇ, ਪਰ ਨਾਮ ਨਹੀਂ ਜਪਦੇ, ਉਹ ਮਾਇਆ 'ਚ ਰਚੇ ਨੇ, ਉਹਨਾਂ ਨੂੰ ਨਾਮ ਦਾ ਦਾਨ ਪ੍ਰਾਪਤ ਨਹੀਂ ਹੋਣਾ। ਜੋ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਕਰਕੇ ਸੰਸਾਰ ਤੋਂ ਬਾਹਰ ਹੋ ਗਏ ਨਾ, ਉਹ ਪਰਮੇਸ਼ਰ ਪਿਆਰੇ ਦਾਨ ਤੇ ਨਾਮ ਰੂਪੀ ਪਰਪੰਚ ਵਿੱਚ ਨਹੀਂ ਰਚ ਸਕਦੇ। ਇਸ ਕਰਕੇ ਸਾਧ ਸੰਗਤ ਜੀ ਦਾਨ ਲੈਣ ਵਿੱਚ ਨਹੀਂ ਰਚਦੇ, ਸਗੋਂ ਪਰਮੇਸ਼ਰ ਦੇ ਨਾਮ 'ਚ ਲਿਵਲੀਨ ਰਹਿੰਦੇ ਨੇ ਤੇ ਆਨੰਦ ਮਾਣਦੇ ਨੇ। ਜਿਨ੍ਹਾਂ ਤੇ ਗੁਰੂ ਨਾਨਕ ਦੀ ਨਜ਼ਰ ਹੁੰਦੀ ਹੈ, ਗੁਰੂ ਨਾਨਕ ਦੀ ਨਜ਼ਰ ਹੋਵੇ ਤੇ ਸਾਧ ਸੰਗਤ ਜੋ ਦੁਨਿਆਵੀ ਪਦਾਰਥਾਂ ਕੰਨੀਓਂ ਰੱਜ ਜਾਂਦੇ ਆ, ਤੇ ਫਿਰ ਉਹ ਪਰਮੇਸ਼ਰ ਦੇ ਨਾਮ ਤੋਂ ਬਗੈਰ ਮੰਗਦੇ ਕੁਝ ਨਹੀਂ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹੋ, ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਪਰ ਇੱਥੇ ਮੇਰੇ ਨਾਨਕ ਪਾਤਸ਼ਾਹ ਜੀ ਇਹ ਵੀ ਸਮਝਾਉਂਦੇ ਨੇ ਕਿ ਜਿਨ੍ਹਾਂ ਨੂੰ ਹਜੇ ਤੱਕ ਨਾਮ ਦਾ ਰਸ ਨਹੀਂ ਆਇਆ, ਉਹ ਦੁਨਿਆਵੀ ਪਦਾਰਥਾਂ ਦੇ ਰਸਾਂ ਕਸਾਂ ਵਿੱਚ ਹੀ ਰੁੱਝੇ ਰਹਿੰਦੇ ਨੇ। ਤੇ ਇਹਨਾਂ ਨੂੰ ਮਹਾਰਾਜ ਕਹਿੰਦੇ, ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਨੈ। ਮਹਾਰਾਜ ਦਾ ਬੜਾ ਸੋਹਣਾ ਵਚਨ ਹੈ, ਕੌਤਕ ਕੋੜ ਤਮਾਸਿਆਂ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਣੇ।
ਉਜੜ ਸੋਈ ਥਾਉ। ਕਹਿੰਦੇ ਭਾਈ ਦੁਨਿਆਵੀ ਪਦਾਰਥ ਹੋਣ, ਖਾਣ ਨੂੰ, ਪੀਣ ਨੂੰ, ਚੰਗਾ ਹੰਢਾਉਣ ਨੂੰ ਲੀੜਾ ਲੱਤਾ ਹੋਵੇ, ਰਹਿਣ ਨੂੰ ਮਕਾਨ ਹੋਵੇ, ਪਰ ਜੇ ਕਹਿੰਦੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਨਹੀਂ, ਤਾਂ ਕਹਿੰਦੇ ਉਹ ਕਰੋੜਾਂ ਨਰਕਾਂ ਦੇ ਬਰੋਬਰ ਅੱਜ ਵੀ ਜੀਵ ਜਿਹੜਾ ਹੈ ਆਪਣਾ ਜੀਵਨ ਭੋਗ ਰਿਹਾ। ਸੋ ਆਓ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਵਚਨਾਂ ਤੇ ਪਹਿਰਾ ਦੇ ਕੇ ਸਾਧ ਸੰਗਤ ਜੀਏ, ਜਿਹੜੇ ਸੱਚੇ ਪਾਤਸ਼ਾਹ ਜੀ ਨੇ ਇੱਥੇ ਬਚਨ ਕਹੇ ਆ ਨਾ, ਲਬ ਕੁੱਤਾ, ਕੂੜ ਚੂਹੜਾ, ਠੱਗ ਖਾਦਾ ਮੁਰਦਾਰ, ਪਰ ਨਿੰਦਾ ਪਰ ਮੁਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਪਾਵਨ ਸ਼ਬਦ ਦੇ ਵਿੱਚ ਮਹਾਰਾਜ ਨੇ ਲਾਲਚ ਕਰਨਾ ਸਾਧ ਸੰਗਤ ਜੀ, ਝੂਠ ਬੋਲਣਾ, ਠੱਗੀ ਮਾਰਨੀ, ਨਿੰਦਿਆ ਕਰਨੀ ਸਾਧ ਸੰਗਤ ਜੀ, ਤੇ ਬੇਵਜ੍ਹਾ ਕਿਸੇ ਤੇ ਕ੍ਰੋਧ ਕਰਨਾ, ਇਹਨਾਂ ਨੂੰ ਸਾਧ ਸੰਗਤ ਜੀ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢਣ ਦਾ ਉਪਦੇਸ਼ ਦਿੱਤਾ ਹੈ। ਜੇ ਤੁਹਾਡੀ ਜ਼ਿੰਦਗੀ 'ਚ ਇਦਾਂ ਦਾ ਹੈ, ਇਹ ਕਰਮ ਨੇ, ਤਾਂ ਕਹਿੰਦੇ ਭਾਵੇਂ ਨਾਮ ਜਪ ਲਈਏ, ਭਾਵੇਂ ਬਾਣੀ ਪੜ੍ਹ ਲਈਏ, ਉਹਦਾ ਵੀ ਕੋਈ ਤੁਕ ਨਹੀਂ ਰਹਿ ਜਾਂਦਾ। ਸੋ ਆਓ ਗੁਰੂ ਨਾਨਕ ਦੇ ਇਸ ਸਿਧਾਂਤ ਨੂੰ ਸਮਝਦਿਆਂ ਹੋਇਆਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਅਗਲੇ ਵਿਚਾਰ ਸ਼ਬਦ ਦੀ ਵਿਚਾਰ ਕੱਲ੍ਹ ਦੀ ਕਥਾ ਪ੍ਰਸੰਗ ਵਿੱਚ ਕਰਾਂਗੇ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਕਥਾ ਹੈ, ਬੜੀ ਅਮੋਲਕ ਹੈ, ਬੜੀ ਨਿਰਾਲੀ ਹੈ, ਨਿਰੋਲ ਗੁਰਬਾਣੀ ਦੀ ਕਥਾ ਹੈ, ਤੁਹਾਡੇ ਨਾਲ ਸਾਂਝੀ ਕਰਦੇ ਆ। ਸੋ ਇਸ ਕਰਕੇ ਵੱਧ ਤੋਂ ਵੱਧ ਸਤਿਗੁਰਾਂ ਦੇ ਚਰਨਾਂ 'ਚ ਪਹੁੰਚ ਕੇ ਲਾਹੇ ਪ੍ਰਾਪਤ ਕਰਿਆ ਕਰੋ ਭਾਈ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸਤਿਗੁਰੂ ਜੀ ਉਹਨਾਂ ਨੂੰ ਹਰ ਇੱਕ ਪਦਾਰਥ ਦੇ ਨਾਲ ਪਰਿਪੂਰ ਕਰਦਾ ਹੈ, ਜਿਹੜਾ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਕਥਾ ਨੂੰ ਸੁਣਦਾ ਭਾਈ। ਸੋ ਆਓ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ। ਆਓ ਅਰਦਾਸ ਬੇਨਤੀ ਕਰੀਏ ਤੇ ਕੋਈ ਵੀ ਰਸਨਾ ਵਾਂਝੀ ਨਾ ਰਵੇ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।